ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾ khalistan TV channel ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਤੁਹਾਡਾ ਆਪਣਾ Daljit Singh Khalsa.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦਰਸ਼ਕ ਜੀ, khalistan TV channel ਦੇ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਸਭ ਠੀਕ ਹੋ? ਸੋ ਅੱਜ ਅਸੀਂ ਗੱਲ ਕਰਾਂਗੇ ਜੋ ਕਲਕੱਤਾ ਦੇ ਵਿੱਚ ਇਸ ਭੈਣ ਦੇ ਨਾਲ ਰੇਪ ਹੋਇਆ, ਇਹ ਹੋਏ ਬਹੁਤ ਮੰਦਭਾਗੀ ਘਟਨਾ ਹੈ। ਸੋ ਇਹ ਨਹੀਂ ਹੋਣਾ ਚਾਹੀਦਾ ਸੀ। ਸੋ ਅਸੀਂ ਜਿੰਨੇ ਵੀ ਪੰਜਾਬ ਦੇ ਵਿੱਚ ਜਾਂ ਫੋਰਨ ਦੇ ਵਿੱਚ ਜੋ ਇਹ ਵੀਡੀਓ ਨੂੰ ਸੁਣ ਰਹੇ ਹਨ, ਕਿ ਤੁਸੀਂ ਆਪਣੇ ਬੱਚੇ ਨਾਲ ਜਿੰਨਾ ਟਾਈਮ ਸਪੈਂਡ ਕਰੋਗੇ, ਤੁਹਾਡਾ ਬੱਚਾ ਉਨਾ ਹੀ ਸੇਫ ਰਹੇਗਾ, ਤੁਹਾਡੇ ਕੋਲ ਰਹੇਗਾ। ਅਤੇ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਕੋਲ ਬਿਠਾ ਕੇ ਉਹ ਹਿਸਟਰੀ ਬਾਰੇ ਗਿਆਨ ਕਰਾਓ ਜੋ ਗੁਰੂ ਮਹਾਰਾਜ ਨੇ ਉਸ ਯੁੱਧ ਵੇਲੇ ਆਪਣੇ ਕੀ ਆਪਣਾ ਵੀ ਵਾਰ ਦਿੱਤਾ, ਕਿਹਦੇ ਲਈ? ਦੂਜਿਆਂ ਲਈ। ਤੁਸੀਂ ਆਪਣੇ ਬੱਚਿਆਂ ਨੂੰ ਹਿਸਟਰੀ ਬਾਰੇ ਜਾਣੂ ਕਰਾਓ, ਝਾਂਸੀ ਦੀ ਰਾਣੀ ਬਾਰੇ ਯਾਦ ਕਰਾਓ। ਝਾਂਸੀ ਦੀ ਰਾਣੀ ਇਕੱਲੀ ਲੜੀ ਸੀਗੀ ਆਪਣੇ ਬੱਚੇ ਨੂੰ ਪਿੱਛੇ ਬੰਨ੍ਹ ਕੇ। ਉਹਨੂੰ ਪਤਾ ਸੀਗਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਐਸਾ ਹੋਣਾ ਕਿ ਇਹਨਾਂ ਨੇ ਮੈਨੂੰ ਰਾਜ ਨਹੀਂ ਕਰਨ ਦੇਣਾ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੀ ਲੋੜ ਪੈ ਗਈ ਸੀਗੀ ਆਪਣਾ ਸਰਬੰਸ ਵਾਰਨ ਲਈ? ਆਪਣੇ ਖਾਤਰ ਵਾਰਿਆ। ਜੇ ਅੱਜ ਉਹ ਇੱਡੀ ਬੜੀ ਕੁਰਬਾਨੀ ਨਾ ਕਰਦੇ ਤਾਂ ਅੱਜ ਖਾਲਸਾ ਰਾਜ ਨਾ ਹੁੰਦਾ। ਜੇ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਜਾਣਕਾਰੀ ਦਿਓਗੇ ਤਾਂ ਤੁਹਾਡੇ ਆਸ-ਪਾਸ ਕਿੰਨੇ ਸਿੱਖ ਜਥੇਬੰਦੀਆਂ ਹਨ ਜੋ ਗੱਤਕਾ ਖੇਡਦੇ ਹਨ, ਉਹਨਾਂ ਆਪਣੇ ਜੋ ਬੱਚੇ ਕੁੜੀਆਂ ਹਨ ਸਪੈਸ਼ਲ, ਉਹਨਾਂ ਨੂੰ ਉੱਥੇ ਗੱਤਕਾ ਸਿਖਾਓ। ਜੋ ਕੋਈ ਜੂਡੋ ਕਰਦਾ ਜੂਡੋ ਸਿਖਾਓ, ਜੋ ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦਾ ਹੈ। ਗੁਰੂ ਮਹਾਰਾਜ ਅੱਗੇ ਸਭ ਇੱਕ ਤਰ੍ਹਾਂ ਦੇ ਹਨ। ਜਾਤ ਇਹ ਆਪਣੇ ਲੋਕਾਂ ਨੇ ਬਣਾਈ ਹੈ। ਜੇ ਆਪਾਂ ਆਪਣੀ ਧੀਆਂ ਨੂੰ ਆਪਾਂ ਲੜਨਾ ਸਿਖਾ ਦਈਏ ਤਾਂ ਆਪਣੀ ਧੀਆਂ ਸੇਫ ਹਨ। ਤੁਸੀਂ ਗੱਤਕਾ ਸਿਖਾਓਗੇ, ਗੱਤਕਾ ਬਹੁਤ ਹੀ ਵਧੀਆ ਲੜਾਈ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ। ਅਤੇ ਧੀਆਂ ਨੂੰ ਫਿਰ ਲੋੜ ਥੋੜ੍ਹਾ ਪੈਣੀ ਹੈ, ਧੀਆਂ ਨੂੰ ਲੋੜ ਨਹੀਂ ਪੈਣੀ ਹਾਂ ਵੀ ਕਿਸੇ ਦੀ ਰਾਹ ਤੱਕਣ ਦੀ, ਹਾਂ ਕੋਈ ਆਏਗਾ ਸਾਨੂੰ ਬਚਾਏਗਾ। ਮੇਰੀ ਭੈਣਾਂ ਆਪ ਤੁਸੀਂ ਆਪ ਖੁਦ ਰਕਸ਼ਾ ਕਰ ਸਕਦੀਆਂ ਆਪਣੀ। ਸੋ ਮੇਰੀ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਜੂਡੋ ਜ਼ਰੂਰ ਸਿੱਖੋ, ਵੀ ਜੇ ਤੁਸੀਂ ਜੂਡੋ ਸਿੱਖੋਗੇ ਨਾ ਤਾਂ ਤੁਹਾਡੇ ਲਈ ਫਾਇਦਾ।
ਅਸੀਂ ਤਾਂ ਆਪ ਕਰਾਂਗੇ। ਜੇ ਖਾਲਸਾ ਉੱਥੇ ਹੁੰਦਾ ਤੇ ਧੀ ਭੈਣ ਨਾਲ ਇਹ ਰੇਪ ਨਾ ਹੁੰਦਾ। ਪੰਜਾਬ ਦੇ ਵਿੱਚ ਵੀ ਹੁੰਦੇ, ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਜਾ ਰਿਹਾ, ਗੁਪਤ ਚੱਲ ਰਿਹਾ ਪੂਰਾ ਕੰਮ। ਤਾਂ ਸਾਨੂੰ ਆਪ ਇਹ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਆਲੇ ਦੁਆਲੇ ਨੂੰ ਕਿੱਦਾਂ ਪ੍ਰਪੇਅਰ ਕਰ ਰਹੇ ਹਾਂ। ਜੇ ਅਸੀਂ ਆਪ ਨਹੀਂ ਸੁਧਰਾਂਗੇ ਤਾਂ ਦੂਸਰੇ ਨੂੰ ਕਿੱਦਾਂ ਸੁਧਾਰ ਸਕਦੇ ਹਾਂ? ਜੇ ਅਸੀਂ ਆਪਣੇ ਧੀਆਂ ਭੈਣਾਂ ਨੂੰ ਸੇਫ ਰੱਖਣਾ ਚਾਹੁੰਦੇ ਹਾਂ, ਆਪਣੇ ਕੋਲ ਬਿਠਾਓ, ਆਪਣੇ ਬੱਚਿਆਂ ਨੂੰ ਪੁੱਛੋ ਕਿ ਹਾਂ ਬੱਚੇ, ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਸਾਡੇ ਲਈ, ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ ਬੱਚੇ। ਜੇ ਆਪਾਂ ਆਪਣੇ ਬੱਚੇ ਨੂੰ ਲੜਨਾ ਸਿਖਾ ਦਈਏ, ਇੱਦਾਂ ਨਹੀਂ ਕਿ ਹਾਂ ਵੀ ਉਹ ਫਜ਼ੂਲੀ ਕਿਸੇ ਨਾਲ ਲੜਦੇ ਹੋ। ਧੀਆਂ ਆਪਣੀ ਰੱਖਿਆ ਆਪ ਕਰ ਸਕਦੀਆਂ। ਕਿਤੇ ਰਾਤ ਨੂੰ ਡਿਊਟੀ ਜਾਂਦੇ ਹਨ, ਵੈਸੇ ਤਾਂ ਆਪਣੇ ਬੱਚੇ ਨੂੰ ਰਾਤ ਨੂੰ ਇਕੱਲਾ ਕਿਤੇ ਜਾਣ ਨਾ ਦਿਓ। ਇਹ ਤਾਂ ਸਰਕਾਰ ਦੀ ਵੀ ਨਲਾਇਕੀ ਹੈ ਕਿ ਕੁੜੀਆਂ ਨੂੰ ਰਾਤ ਨੂੰ ਡਿਊਟੀ ਕਰਨ ਜਾਂਦੇ। ਤੇ ਮਾਂ ਬਾਪ ਦਾ ਫਰਜ਼ ਹੈ ਕਿ ਆਪਣੇ ਬੱਚੇ ਨੂੰ ਹਰ ਘੰਟੇ ਬਾਅਦ ਫੋਨ ਕਰਦੇ ਰਹਿਣ। ਆਪਣਾ ਪਹਿਰਾਵਾ ਇੱਦਾਂ ਦਾ ਕਰ ਲਓ ਕਿ ਲੋਕ ਤੁਹਾਡੇ ਉਸ ਚੀਜ਼ ਵੱਲ ਅਟਰੈਕਟ ਹੋਣ। ਇਸ ਚੀਜ਼ ਨੂੰ ਗਲਤ ਨਾ ਲਿਓ। ਇਹ ਮੈਂ ਇੱਕ ਤੁਹਾਡਾ ਵੀਰ ਹੀ ਹਾਂ ਜੋ ਗੱਲ ਕਰ ਰਿਹਾ। ਤੁਸੀਂ ਆਪਣਾ ਜੇ ਬਾਣਾ ਸਿੰਪਲ ਰੱਖੋਗੇ ਨਾ, ਤਾਂ ਗੁਰੂ ਮਹਾਰਾਜ ਵੀ ਖੁਸ਼ ਹੁੰਦੇ ਹਨ। ਸੋ ਮੇਰੀ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜੇ ਤੁਸੀਂ ਮੋਬਾਈਲ ਦਿੰਦੇ ਹੋ ਨਾ, ਤਾਂ ਬੱਚੇ ਨੂੰ ਦੇਖੋ ਕਿ ਉਹ ਕੀ ਕਰ ਰਿਹਾ ਹੈ, ਕਿ ਉਹ ਸਹੀ ਚੀਜ਼ ਦੇਖ ਰਿਹਾ ਹੈ। ਹੁਣ ਮਾਂ ਬਾਪ ਕੀ ਕਰਦੇ ਨੇ? ਟੀਵੀ, ਆਪਾਂ ਸਾਰੇ ਟੀਵੀ ਦੇਖਦੇ ਹਾਂ, ਟੀਵੀ 'ਤੇ ਸੀਰੀਅਲ ਚੱਲਦਾ ਹੁੰਦਾ, ਉਹਦੇ ਵਿੱਚ ਗਲਤ ਚੀਜ਼ਾਂ ਵੀ ਸਾਨੂੰ ਦਿਖਾਈ ਦਿੰਦੀਆਂ। ਸਾਰੇ ਆਪਾਂ ਇਕੱਠੇ ਬਹਿ ਕੇ ਦੇਖਦੇ ਹਾਂ। ਇਹਦੇ ਵਿੱਚ ਕੀ ਸ਼ਰਮ ਲਿਹਾਜ਼ ਬਿਲਕੁਲ ਹੀ ਨਹੀਂ ਰਹੀ ਆਪਾਂ ਨੂੰ। ਨੱਚ ਨੱਚ ਪੰਜਾਬ ਦੇ ਲੋਕ ਕਮਲੇ ਹੋਏ ਹਨ, ਨੱਚੀ ਜਾ ਰਹੇ, ਨੱਚੀ ਜਾ ਰਹੇ। ਜੇ ਤੁਸੀਂ ਨੱਚ ਕੇ ਕੀ ਇੱਦਾਂ ਖਾਲਸਾ ਰਾਜ ਮਿਲਣਾ ਆਪਾਂ ਨੂੰ? ਜੇ ਖਾਲਸਾ ਰਾਜ ਲਿਆਉਣਾ ਤਾਂ ਇਕਜੁੱਟ ਹੋਣਾ ਪੈਣਾ ਪੂਰੇ ਪੰਜਾਬ ਨੂੰ। ਜੇ ਤੁਹਾਡੇ ਨੇੜੇ ਕੋਈ ਵਾਰਦਾਤ ਹੋ ਰਹੀ, ਉਸ ਨੂੰ ਰੋਕੋ, ਧੀਆਂ ਭੈਣਾਂ ਨੂੰ ਸੇਫ ਰੱਖੋ, ਆਉਂਦੀ ਜਾਂਦੀ ਨੂੰ ਬਿਲਕੁਲ ਨਾ ਛੇੜੋ। ਇਹ ਤੁਹਾਡੀ ਭੈਣਾਂ ਬਰਾਬਰ ਹੈ, ਤੁਹਾਡੀ ਮਾਂ ਬਰਾਬਰ ਹੈ ਜਿਹਨੂੰ ਆਪਾਂ ਛੇੜ ਰਹੇ ਹਾਂ। ਸਾਡੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਉਹ ਵੀ ਇਸ ਚੀਜ਼ ਨੂੰ ਪ੍ਰਮੋਟ ਕਰਦੇ ਹਨ ਕਿ ਤੁਸੀਂ ਜੇ ਆਉਣ ਵਾਲੀ ਆਪਣੀ ਪੀੜ੍ਹੀ ਨੂੰ ਸੰਭਾਲਣਾ ਤਾਂ ਸੰਘਰਸ਼ ਕਰਨਾ ਪੈਣਾ।
ਸੋ ਇੰਨੀ ਗੱਲਾਂ ਕਰਦਾ ਹੋਇਆ, ਅਗਰ ਸਾਡੇ ਤੋਂ ਕਿਸੇ ਵਿਰੁੱਧ ਜਾਂ ਖਿਲਾਫ ਬੋਲਿਆ ਗਿਆ ਹੋਵੇ ਤਾਂ ਇਸ ਬੱਚੇ ਨੂੰ ਮਾਫ ਕਰਨਾ, ਜੇ ਤੁਹਾਨੂੰ ਕੁਝ ਵੀ ਗਲਤ ਲੱਗਿਆ ਹੈ। ਹਾਂ, ਪਰ ਧੀਆਂ ਨੂੰ, ਆਪਣੇ ਭੈਣਾਂ ਨੂੰ, ਬੱਚਿਆਂ ਨੂੰ ਪਰਫੈਕਟ ਬਣਾ ਦਿਓ ਕਿ ਆਉਣ ਵਾਲੇ ਟਾਈਮ 'ਚ ਉਹ ਖੁਦ ਲੜ ਸਕਣ। ਜੇ ਤੁਹਾਡੇ ਕੋਲ ਸ਼ਸਤਰ ਹੋਏਗਾ ਤਾਂ ਤੁਸੀਂ ਲੜ ਸਕਦੇ ਹੋ। ਸ਼ਸਤਰ ਰੱਖਣਾ ਬਹੁਤ ਜ਼ਰੂਰੀ ਆਪਣਾ। ਸਰਕਾਰ ਤਾਂ ਕਹਿ ਦਿੰਦੀ ਹਾਂ ਵੀ ਸ਼ਸਤਰ ਨਹੀਂ ਰੱਖਣਾ। ਸ਼ਸਤਰ ਕਿਉਂ ਨਹੀਂ ਰੱਖਣਾ ਬਈ? ਕੋਈ ਸਾਨੂੰ ਅਣਪਛਾਤਾ ਵਿਅਕਤੀ ਮਾਰ ਜੇ, ਫਿਰ ਅਸੀਂ ਕਿਹਨੂੰ ਕਹਾਂਗੇ? ਇਹ ਪਹਿਲਾਂ ਪੁਲਿਸ ਕੋਲ ਥੋੜ੍ਹਾ ਜਾਵਾਂਗੇ। ਅਸੀਂ ਆਪਣੀ ਰੱਖਿਆ ਆਪ ਕਰਨੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਤਲਵਾਰਾਂ ਸਾਨੂੰ ਦਿੱਤੀਆਂ ਹਨ। ਮੀਰੀ ਪੀਰੀ ਦੀ ਦੋ ਤਲਵਾਰਾਂ ਦਿੱਤੀਆਂ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ। ਸੋ ਉਹਨੂੰ ਧਾਰਨ ਕਰੋ, ਬਾਣੀ ਨਾਲ ਜੁੜੋ, ਵੱਧ ਤੋਂ ਵੱਧ ਅੰਮ੍ਰਿਤ ਛਕੋ। ਮੇਰੀਆਂ ਭੈਣਾਂ ਨੂੰ ਇਹੀ ਬੇਨਤੀ ਕਿ ਵੱਧ ਤੋਂ ਵੱਧ ਅੰਮ੍ਰਿਤ ਛਕੋ। ਜੇ ਤੁਸੀਂ ਹਿੰਦੂ ਧਰਮ ਨਾਲ ਬਿਲੋਂਗ ਕਰਦੇ ਹਨ ਤਾਂ ਰਮਾਇਣ ਪੜ੍ਹੋ, ਗੀਤਾ ਦਾ ਸਾਰ ਪੜ੍ਹੋ। ਜੇ ਮੁਸਲਿਮ ਔਰਤਾਂ ਹਨ ਤਾਂ ਆਪਣੀ ਨਮਾਜ਼ ਪੜ੍ਹੋ, ਅਦਾ ਕਰੋ, ਪਰਮਾਤਮਾ ਦਾ ਨਾਮ ਜਪੋ। ਪਰ ਸੱਚੇ ਮਨ ਨਾਲ ਜੋ ਵੀ ਕੰਮ ਕਰਨਾ, ਆਪਾਂ ਸੱਚੇ ਮਨ ਨਾਲ ਕਰਨਾ। ਮੁਸਲਿਮ ਭੈਣਾਂ ਵੀ ਆਪਣੀਆਂ, ਆਪਣੀ ਸੈਲਫ ਰਿਸਪੈਕਟ ਤੁਸੀਂ ਖੁਦ ਕਰਨੀ ਹੈ, ਨਾ ਕਿ ਤੁਹਾਨੂੰ ਕੋਈ ਮਦਦ ਕਰਨ ਆਏਗਾ, ਚਾਹੇ ਹਿੰਦੂ ਹੈ ਚਾਹੇ ਸਿੱਖ। ਭੈਣਾਂ ਖੁਦ ਪਰਫੈਕਟ ਹੋ ਜਾਓ ਕਿ ਤੁਹਾਨੂੰ ਆਉਣ ਵਾਲੇ ਟਾਈਮ 'ਚ ਕੋਈ ਹਿਲਾ ਨਾ ਸਕੇ। ਸੋ ਮਾਫੀ ਚਾਹੁੰਦਾ ਹੈ, ਵੱਧ ਘੱਟ ਬੋਲਿਆ ਗਿਆ ਹੋਵੇ, ਪਰ ਉਹ ਭੈਣ ਨਾਲ ਬਹੁਤ ਮਾੜਾ ਹੋਇਆ ਤਾਂ ਸਾਨੂੰ ਇਹ ਬੋਲਣਾ ਪਿਆ। ਸੋ ਇੰਨੀ ਗੱਲਾਂ ਕਰਦਾ ਹੋਇਆ ਆਪ ਜੀ ਤੋਂ ਇਜਾਜ਼ਤ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਤੁਸੀਂ ਸ਼ੇਅਰ ਜ਼ਰੂਰ ਕਰ ਸਕਦੇ ਹੋ, ਤੇ ਅਗਰ ਕਿਸੇ ਭਾਵਨਾਵਾਂ ਨੂੰ ਠੇਸ ਪਹੁੰਚਾ ਹੋਵੇ ਤਾਂ ਅਸੀਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।